ਤਾਰੇ ਦੀ ਤਰ੍ਹਾਂ ਬਣ ਜਾਈਏ। ਅੱਜ ਇਨਸਾਨ ਦੇ ਮੋਬਾਈਲ ਦੇ ਵਿੱਚ GPS mode ਹੁੰਦਾ ਏ। GPS mode ਦਾ ਮਤਲਬ ਇਹ ਹੈ ਕਿ ਜੇ ਤੁਸੀਂ ਲੁਧਿਆਣੇ ਜਾਣਾ ਤੇ ਆਪਣੇ ਮੋਬਾਈਲ ਦੇ ਵਿੱਚ ਲੁਧਿਆਣਾ ਪਾ ਦਿਓ ਤੇ ਤੁਹਾਨੂੰ ਮੋਬਾਈਲ ਕੀ ਕਰੇਗਾ? ਲੁਧਿਆਣੇ ਦਾ ਰਾਹ ਦੱਸਣਾ ਸ਼ੁਰੂ ਕਰ ਦੇਵੇਗਾ। GPS mode ਕਹਿੰਦੇ ਉਹਨੂੰ। ਉਸ ਵੇਲੇ ਕੋਈ ਮੋਬਾਈਲ ਨਹੀਂ ਸੀ, GPS ਨਹੀਂ ਸੀ, ਪਰ ਤੁਹਾਨੂੰ ਪਤਾ ਹੈ ਪਰਮੇਸ਼ਵਰ ਦਾ GPS ਕੀ ਹੈ? ਬੋਲੀਏ, ਕੀ ਸੀ? ਤਾਰੇ। ਬੋਲੋ ਹਾਲੇਲੂਇਆ। ਹੁਣ ਉਹ ਤਿੰਨ ਮਜੂਸੀ ਪੂਰਬ ਦੇ ਵਿੱਚ ਨੇ ਤੇ ਤਾਰੇ, ਬਾਈਬਲ 'ਚ ਲਿਖਿਆ, ਆਕਾਸ਼ ਪਰਮੇਸ਼ਵਰ ਦੀ ਮਹਿਮਾ ਕਰਦਾ ਏ ਤੇ ਉਹ ਤਾਰਾ ਕੀ ਕਰ ਰਿਹਾ ਸੀ? ਉਹਨਾਂ ਨੂੰ ਲੈ ਕੇ ਚੱਲ ਰਿਹਾ ਸੀ। ਤਾਰਾ ਉਹਨਾਂ ਨੂੰ ਦੱਸ ਰਿਹਾ ਸੀ ਕਿ ਮੁਕਤੀਦਾਤਾ ਕਿਸ ਨਗਰ ਦੇ ਵਿੱਚ ਪੈਦਾ ਹੋਇਆ ਏ। ਤੇ ਤਾਰੇ ਨੇ ਕੀ ਕੀਤਾ? ਉਹਨਾਂ ਨੂੰ ਉਸ ਜਗ੍ਹਾ ਤੇ ਲੈ ਗਿਆ ਜਿਸ ਜਗ੍ਹਾ ਤੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਪੈਦਾ ਹੋਇਆ ਸੀ।